ਉਹ ਪਰਚਾ ਕਾਫੀ ਟਾਈਮ ਪਹਿਲਾਂ ਦਾ ਦਰਜ ਹੋਇਆ ਸੀ। ਉਹ ਮੁਕੱਦਮਾ ਜਿਹੜਾ ਆਲਰੇਡੀ ਮੇਰੇ ਖਿਆਲ ਅਦਾਲਤ 'ਚ ਦੇ ਦਿੱਤਾ ਗਿਆ ਹੈ। ਉਹਦੇ 'ਚ ਜਿਹੜਾ ਵੀ ਫਿਰੌਤੀ ਮੰਗੇਗਾ ਤੇ ਜੇ ਨੈਚੁਰਲੀ ਉੱਤੇ ਪਰਚਾ ਵੀ ਹੋਏਗਾ, ਕਾਰਵਾਈ ਵੀ ਹੋਏਗੀ, ਉਹਦੀ ਅਰੈਸਟ ਵੀ ਪਏਗੀ, ਤਾਂ ਉਹਦਾ ਫਿਰ ਤਫਤੀਸ਼ ਮੁਕੰਮਲ ਹੋਣ ਤੇ ਜਿਹੜਾ ਚਲਾਨ ਵੀ ਦਿੱਤਾ ਜਾਏਗਾ।
ਅੱਛਾ ਜੀ।
ਇਹਦੇ 'ਚ ਸ਼ਾਇਦ ਕਹਿੰਦੇ ਪਹਿਲਾਂ ਕੋਈ ਇਦਾਂ ਦੀ ਐਕਸਟੋਰਸ਼ਨ ਕਾਲ ਵਗੈਰਾ ਹੋਈਆਂ ਨੇ, ਉਹ ਪੈਸਿਆਂ ਪੂਸਿਆਂ ਦਾ ਜਿਹੜੀ ਫਿਰੌਤੀ ਮੰਗ ਕੀਤੀ ਸੀ, ਉਹ ਕਾਫੀ ਟਾਈਮ ਪਹਿਲਾਂ ਦਾ ਪਰਚਾ ਮੁਕੱਦਮਾ ਦਰਜ ਸੀ ਤੇ ਹੁਣ ਅਦਾਲਤ ਵਿੱਚ ਜਾ ਚੁੱਕਾ ਹੈ, ਅੰਡਰ ਕੰਸੀਡਰ ਹੈਗਾ, ਕੋਰਟ ਦੇ ਵਿੱਚ ਹੈਗਾ ਜੀ। ਇਹ ਟੋਟਲ ਮੇਰਾ ਖਿਆਲ ਸ਼ਾਇਦ ਇਹ 'ਚ ਪੰਜ ਬੰਦਿਆਂ ਦੇ ਖਿਲਾਫ ਹੋਇਆ ਸੀ, ਪੰਜਾਂ ਦੇ ਚਲਾਨ ਬਣਾ ਕੇ ਅਦਾਲਤ।
ਅੱਛਾ ਜੀ।
ਇਹ ਗੱਲ ਦਾ ਮੈਨੂੰ ਅਜੇ ਪਤਾ ਨਹੀਂ ਹੈ ਵੀ ਕਾਉਂਸਲਰ ਉਹਨਾਂ 'ਚ ਕਿਹੜੇ ਹੈਗੇ, ਦਾ ਵੀ ਪੰਜਾਂ ਦਾ ਹੈਗਾ ਆ। ਉਹਦੇ 'ਚ ਅਸੀਂ ਵੇਖ ਲਵਾਂਗੇ ਕੌਣ ਕੌਣ ਹੈਗੇ ਨੇ, ਕੋਈ ਨਵੀਂ ਨਵੀਂ ਆ, ਕੁਝ ਹੋਰ ਹੈਗੇ ਨਾ, ਉਹ ਫਿਰ ਮੈਂ ਤੁਹਾਨੂੰ ਵੇਖ ਕੇ ਹੀ ਜਿਹੜਾ ਜਿਹੜੇ ਨਾਂ ਹੈਗੇ ਨੇ ਉਹ ਤੁਹਾਨੂੰ ਪਤਾ ਹੀ ਹੈ।
ਅੱਛਾ।
ਤੇ ਮੈਨੂੰ ਐਕਚੁਅਲੀ ਵਰਬਲੀ ਨਾਂ ਨਹੀਂ, ਮੈਂ ਫਿਰ ਗਲਤ ਇਨਫੋਰਮੇਸ਼ਨ ਤੁਹਾਨੂੰ ਨਹੀਂ ਦੇ ਸਕਦਾ ਤੇ ਸਹੀ ਦੇ ਦਾਂਗੇ ਤੁਹਾਨੂੰ।
ਜਿਹੜਾ ਨਵੀਂ ਆ, ਉਹਦਾ ਕੀ ਸੰਬੰਧ ਹੈਗਾ ਨਾਲ?
ਉਹਦੇ ਵਿੱਚ ਇਹੋ ਹੀ ਸੀ ਵੀ ਇਹਨਾਂ ਨੇ ਕੁਝ ਬੰਦਿਆਂ ਦੇ ਨਾਂ ਲਿਸਟ ਬਣਾ ਕੇ ਭੇਜੀ ਸੀ। ਉਹ ਸਾਰਾ ਜੇ ਕਿਉਂਕਿ ਅੰਡਰ ਇਨਵੈਸਟੀਗੇਸ਼ਨ, ਅਸੀਂ ਬਹੁਤਾ ਓਪਨ ਨਹੀਂ ਕਰ ਸਕਦੇ। ਅਹ ਕੁਝ ਉਹਨਾਂ ਦੀ ਇਨਵੈਸਟੀਗੇਸ਼ਨ ਅਜੇ ਫਰਦਰ ਹੋਣੀ ਹੈ, ਜਦੋਂ ਹੋ ਜਾਏਗੀ ਉਦੋਂ ਫਿਰ ਤੁਹਾਨੂੰ ਉਹ ਸਾਰਾ ਐਕਸਪਲੇਨ ਕਰ ਦਾਂਗੇ, ਜਦੋਂ ਐਂਡ ਹੋ ਗਿਆ ਉਸ।
ਦੋ ਜਿਹੜੇ ਵਿੱਚ ਮੌਜੂਦਾ ਕਾਉਂਸਲਰ ਨੇ ਜੀ?
ਮੈਨੂੰ ਪਤਾ ਨਹੀਂ ਇਹਨਾਂ ਚੋਂ ਕਿਹੜਾ ਜੇ ਕਾਉਂਸਲਰ ਜਿਹੜਾ ਹੈਗਾ ਕੌਣ ਹੈਗਾ, ਇਸ ਬਾਰੇ ਮੈਨੂੰ ਜਾਣਕਾਰੀ ਨਹੀਂ। ਮੈਂ ਸਾਰੀ ਜਾਣਕਾਰੀ ਜਾਂ ਮੈਨੂੰ ਪੜ੍ਹ ਲੈਣ ਦਿਓ, ਫਾਈਲ ਨੂੰ ਦੇਖ ਲੈਣ ਦਿਓ, ਗੋ ਥਰੂ ਹੋਣ ਦਿਓ, ਫਿਰ ਮੈਂ ਤੁਹਾਨੂੰ ਜ਼ਰੂਰ ਦੇ ਦਾਂਗਾ। ਉਹ ਪਰਚਾ ਕਾਫੀ ਟਾਈਮ ਪਹਿਲਾਂ ਦਾ ਦਰਜ ਹੋਇਆ ਸੀ। ਉਹ ਮੁਕੱਦਮਾ ਜਿਹੜਾ ਆਲਰੇਡੀ ਮੇਰੇ ਖਿਆਲ ਅਦਾਲਤ 'ਚ ਦੇ ਦਿੱਤਾ ਗਿਆ ਹੈ। ਉਹਦੇ 'ਚ ਜਿਹੜਾ ਵੀ ਫਿਰੌਤੀ ਮੰਗੇਗਾ ਤੇ ਜੇ ਨੈਚੁਰਲੀ ਉੱਤੇ ਪਰਚਾ ਵੀ ਹੋਏਗਾ, ਕਾਰਵਾਈ ਵੀ ਹੋਏਗੀ, ਉਹਦੀ ਅਰੈਸਟ ਵੀ ਪਏਗੀ, ਤਾਂ ਉਹਦਾ ਫਿਰ ਤਫਤੀਸ਼ ਮੁਕੰਮਲ ਹੋਣ ਤੇ ਜਿਹੜਾ ਚਲਾਨ ਵੀ ਦਿੱਤਾ ਜਾਏਗਾ।
ਅੱਛਾ ਜੀ।
ਇਹਦੇ 'ਚ ਸ਼ਾਇਦ ਕਹਿੰਦੇ ਪਹਿਲਾਂ ਕੋਈ ਇਦਾਂ ਦੀ ਐਕਸਟੋਰਸ਼ਨ ਕਾਲ ਵਗੈਰਾ ਹੋਈਆਂ ਨੇ, ਉਹ ਪੈਸਿਆਂ ਪੂਸਿਆਂ ਦਾ ਜਿਹੜੀ ਫਿਰੌਤੀ ਮੰਗ ਕੀਤੀ ਸੀ, ਉਹ ਕਾਫੀ ਟਾਈਮ ਪਹਿਲਾਂ ਦਾ ਪਰਚਾ ਮੁਕੱਦਮਾ ਦਰਜ ਸੀ ਤੇ ਹੁਣ ਅਦਾਲਤ ਵਿੱਚ ਜਾ ਚੁੱਕਾ ਹੈ, ਅੰਡਰ ਕੰਸੀਡਰ ਹੈਗਾ, ਕੋਰਟ ਦੇ ਵਿੱਚ ਹੈਗਾ ਜੀ। ਇਹ ਟੋਟਲ ਮੇਰਾ ਖਿਆਲ ਸ਼ਾਇਦ ਇਹ 'ਚ ਪੰਜ ਬੰਦਿਆਂ ਦੇ ਖਿਲਾਫ ਹੋਇਆ ਸੀ, ਪੰਜਾਂ ਦੇ ਚਲਾਨ ਬਣਾ ਕੇ ਅਦਾਲਤ।
ਅੱਛਾ ਜੀ।
ਇਹ ਗੱਲ ਦਾ ਮੈਨੂੰ ਅਜੇ ਪਤਾ ਨਹੀਂ ਹੈ ਵੀ ਕਾਉਂਸਲਰ ਉਹਨਾਂ 'ਚ ਕਿਹੜੇ ਹੈਗੇ, ਦਾ ਵੀ ਪੰਜਾਂ ਦਾ ਹੈਗਾ ਆ। ਉਹਦੇ 'ਚ ਅਸੀਂ ਵੇਖ ਲਵਾਂਗੇ ਕੌਣ ਕੌਣ ਹੈਗੇ ਨੇ, ਕੋਈ ਨਵੀਂ ਨਵੀਂ ਆ, ਕੁਝ ਹੋਰ ਹੈਗੇ ਨਾ, ਉਹ ਫਿਰ ਮੈਂ ਤੁਹਾਨੂੰ ਵੇਖ ਕੇ ਹੀ ਜਿਹੜਾ ਜਿਹੜੇ ਨਾਂ ਹੈਗੇ ਨੇ ਉਹ ਤੁਹਾਨੂੰ ਪਤਾ ਹੀ ਹੈ।
ਅੱਛਾ।
ਤੇ ਮੈਨੂੰ ਐਕਚੁਅਲੀ ਵਰਬਲੀ ਨਾਂ ਨਹੀਂ, ਮੈਂ ਫਿਰ ਗਲਤ ਇਨਫੋਰਮੇਸ਼ਨ ਤੁਹਾਨੂੰ ਨਹੀਂ ਦੇ ਸਕਦਾ ਤੇ ਸਹੀ ਦੇ ਦਾਂਗੇ ਤੁਹਾਨੂੰ।
ਜਿਹੜਾ ਨਵੀਂ ਆ, ਉਹਦਾ ਕੀ ਸੰਬੰਧ ਹੈਗਾ ਨਾਲ?
ਉਹਦੇ ਵਿੱਚ ਇਹੋ ਹੀ ਸੀ ਵੀ ਇਹਨਾਂ ਨੇ ਕੁਝ ਬੰਦਿਆਂ ਦੇ ਨਾਂ ਲਿਸਟ ਬਣਾ ਕੇ ਭੇਜੀ ਸੀ। ਉਹ ਸਾਰਾ ਜੇ ਕਿਉਂਕਿ ਅੰਡਰ ਇਨਵੈਸਟੀਗੇਸ਼ਨ, ਅਸੀਂ ਬਹੁਤਾ ਓਪਨ ਨਹੀਂ ਕਰ ਸਕਦੇ। ਅਹ ਕੁਝ ਉਹਨਾਂ ਦੀ ਇਨਵੈਸਟੀਗੇਸ਼ਨ ਅਜੇ ਫਰਦਰ ਹੋਣੀ ਹੈ, ਜਦੋਂ ਹੋ ਜਾਏਗੀ ਉਦੋਂ ਫਿਰ ਤੁਹਾਨੂੰ ਉਹ ਸਾਰਾ ਐਕਸਪਲੇਨ ਕਰ ਦਾਂਗੇ, ਜਦੋਂ ਐਂਡ ਹੋ ਗਿਆ ਉਸ।
ਦੋ ਜਿਹੜੇ ਵਿੱਚ ਮੌਜੂਦਾ ਕਾਉਂਸਲਰ ਨੇ ਜੀ?
ਮੈਨੂੰ ਪਤਾ ਨਹੀਂ ਇਹਨਾਂ ਚੋਂ ਕਿਹੜਾ ਜੇ ਕਾਉਂਸਲਰ ਜਿਹੜਾ ਹੈਗਾ ਕੌਣ ਹੈਗਾ, ਇਸ ਬਾਰੇ ਮੈਨੂੰ ਜਾਣਕਾਰੀ ਨਹੀਂ। ਮੈਂ ਸਾਰੀ ਜਾਣਕਾਰੀ ਜਾਂ ਮੈਨੂੰ ਪੜ੍ਹ ਲੈਣ ਦਿਓ, ਫਾਈਲ ਨੂੰ ਦੇਖ ਲੈਣ ਦਿਓ, ਗੋ ਥਰੂ ਹੋਣ ਦਿਓ, ਫਿਰ ਮੈਂ ਤੁਹਾਨੂੰ ਜ਼ਰੂਰ ਦੇ ਦਾਂਗਾ। ਉਹ ਪਰਚਾ ਕਾਫੀ ਟਾਈਮ ਪਹਿਲਾਂ ਦਾ ਦਰਜ ਹੋਇਆ ਸੀ। ਉਹ ਮੁਕੱਦਮਾ ਜਿਹੜਾ ਆਲਰੇਡੀ ਮੇਰੇ ਖਿਆਲ ਅਦਾਲਤ 'ਚ ਦੇ ਦਿੱਤਾ ਗਿਆ ਹੈ। ਉਹਦੇ 'ਚ ਜਿਹੜਾ ਵੀ ਫਿਰੌਤੀ ਮੰਗੇਗਾ ਤੇ ਜੇ ਨੈਚੁਰਲੀ ਉੱਤੇ ਪਰਚਾ ਵੀ ਹੋਏਗਾ, ਕਾਰਵਾਈ ਵੀ ਹੋਏਗੀ, ਉਹਦੀ ਅਰੈਸਟ ਵੀ ਪਏਗੀ, ਤਾਂ ਉਹਦਾ ਫਿਰ ਤਫਤੀਸ਼ ਮੁਕੰਮਲ ਹੋਣ ਤੇ ਜਿਹੜਾ ਚਲਾਨ ਵੀ ਦਿੱਤਾ ਜਾਏਗਾ।
ਅੱਛਾ ਜੀ।
ਇਹਦੇ 'ਚ ਸ਼ਾਇਦ ਕਹਿੰਦੇ ਪਹਿਲਾਂ ਕੋਈ ਇਦਾਂ ਦੀ ਐਕਸਟੋਰਸ਼ਨ ਕਾਲ ਵਗੈਰਾ ਹੋਈਆਂ ਨੇ, ਉਹ ਪੈਸਿਆਂ ਪੂਸਿਆਂ ਦਾ ਜਿਹੜੀ ਫਿਰੌਤੀ ਮੰਗ ਕੀਤੀ ਸੀ, ਉਹ ਕਾਫੀ ਟਾਈਮ ਪਹਿਲਾਂ ਦਾ ਪਰਚਾ ਮੁਕੱਦਮਾ ਦਰਜ ਸੀ ਤੇ ਹੁਣ ਅਦਾਲਤ ਵਿੱਚ ਜਾ ਚੁੱਕਾ ਹੈ, ਅੰਡਰ ਕੰਸੀਡਰ ਹੈਗਾ, ਕੋਰਟ ਦੇ ਵਿੱਚ ਹੈਗਾ ਜੀ। ਇਹ ਟੋਟਲ ਮੇਰਾ ਖਿਆਲ ਸ਼ਾਇਦ ਇਹ 'ਚ ਪੰਜ ਬੰਦਿਆਂ ਦੇ ਖਿਲਾਫ ਹੋਇਆ ਸੀ, ਪੰਜਾਂ ਦੇ ਚਲਾਨ ਬਣਾ ਕੇ ਅਦਾਲਤ।
ਅੱਛਾ ਜੀ।
ਇਹ ਗੱਲ ਦਾ ਮੈਨੂੰ ਅਜੇ ਪਤਾ ਨਹੀਂ ਹੈ ਵੀ ਕਾਉਂਸਲਰ ਉਹਨਾਂ 'ਚ ਕਿਹੜੇ ਹੈਗੇ, ਦਾ ਵੀ ਪੰਜਾਂ ਦਾ ਹੈਗਾ ਆ।
ਉਹਦੇ 'ਚ ਅਸੀਂ ਵੇਖ ਲਵਾਂਗੇ ਕੌਣ ਕੌਣ ਹੈਗੇ ਨੇ, ਕੋਈ ਨਵੀਂ ਨਵੀਂ ਜਾਂ ਕੁਝ ਹੋਰ ਹੈਗੇ ਨਾਂ, ਉਹ ਫਿਰ ਮੈਂ ਤੁਹਾਨੂੰ ਵੇਖ ਕੇ ਹੀ ਜਿਹੜਾ ਜਿਹੜੇ ਨਾਂ ਹੈਗੇ ਨੇ ਉਹ ਤੁਹਾਨੂੰ ਪਤਾ ਹੀ ਹੈ।
ਅੱਛਾ।
ਤੇ ਮੈਨੂੰ ਐਕਚੁਅਲੀ ਵਰਬਲੀ ਨਾਂ ਨਹੀਂ, ਮੈਂ ਫਿਰ ਗਲਤ ਇਨਫੋਰਮੇਸ਼ਨ ਤੁਹਾਨੂੰ ਨਹੀਂ ਦੇ ਸਕਦਾ ਤੇ ਸਹੀ ਦੇ ਦਾਂਗੇ ਤੁਹਾਨੂੰ।
ਹੂੰ।
ਜਿਹੜਾ ਨਵੀਂ ਆ, ਉਹਦਾ ਕੀ ਸੰਬੰਧ ਹੈਗਾ ਨਾਲ?
ਉਹਦੇ ਵਿੱਚ ਇਹੋ ਹੀ ਸੀ ਵੀ ਇਹਨਾਂ ਨੇ ਕੁਝ ਬੰਦਿਆਂ ਦੇ ਨਾਂ ਲਿਸਟ ਬਣਾ ਕੇ ਭੇਜੀ ਸੀ। ਉਹ ਸਾਰਾ ਜੇ ਕਿਉਂਕਿ ਅੰਡਰ ਇਨਵੈਸਟੀਗੇਸ਼ਨ, ਅਸੀਂ ਬਹੁਤਾ ਓਪਨ ਨਹੀਂ ਕਰ ਸਕਦੇ। ਅਹ ਕੁਝ ਉਹਨਾਂ ਦੀ ਇਨਵੈਸਟੀਗੇਸ਼ਨ ਅਜੇ ਫਰਦਰ ਹੋਣੀ ਹੈ, ਜਦੋਂ ਹੋ ਜਾਏਗੀ ਉਦੋਂ ਫਿਰ ਤੁਹਾਨੂੰ ਉਹ ਸਾਰਾ ਐਕਸਪਲੇਨ ਕਰ ਦਾਂਗੇ, ਜਦੋਂ ਐਂਡ ਹੋ ਗਿਆ ਉਸ ਅਸੀਂ।
ਦੋ ਜਿਹਦੇ ਵਿੱਚ ਮੌਜੂਦਾ ਕੌਂਸਲਰ ਨੇ ਜੀ।
ਮੈਨੂੰ ਪਤਾ ਨਹੀਂ ਇਹਨਾਂ ਚੋਂ ਕਿਹੜਾ ਜੇ ਕਾਉਂਸਲਰ ਜਿਹੜਾ ਹੈਗਾ ਕੌਣ ਹੈਗਾ, ਇਸ ਬਾਰੇ ਮੈਨੂੰ ਜਾਣਕਾਰੀ ਨਹੀਂ। ਮੈਂ ਸਾਰੀ ਜਾਣਕਾਰੀ ਜਾਂ ਮੈਨੂੰ ਪੜ੍ਹ ਲੈਂਦੋ, ਫਾਈਲ ਨੂੰ ਦੇਖ ਲੈਂਦੋ, ਗੋ ਥਰੂ ਹੋ ਲੈਂਦੋ, ਫਿਰ ਮੈਂ ਤੁਹਾਨੂੰ ਜ਼ਰੂਰ ਦੇ ਦਾਂਗਾ।